Punjab ਸਰਕਾਰ ਦੇ ਖਿਲਾਫ ਆਏ ਦਿਨ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਤਾਂ ਅੱਜ ਹੁਸ਼ਿਆਰਪੁਰ ਦੇ ਵੈਟਨਰੀ doctors ਦੇ ਵੱਲੋਂ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ। ਜਿਹੜੀ ਨੋਟੀਫਿਕੇਸ਼ਨ ਵੀ ਉਹਨਾਂ ਵੱਲੋਂ ਸਲਿੱਪ ਦੇ ਰਾਹੀਂ ਜਾਰੀ ਕੀਤੀ ਗਈ ਹੈ, ਉਹ ਵੀ ਜਿਹੜਾ ਕਿ ਸਾੜੀ ਜਾ ਰਹੀ ਹੈ, ਤਾਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਇਸ ਵਕਤ ਅਸੀਂ ਵੈਟਨਰੀ ਹਸਪੀਟਲ ਵਿਖੇ ਮੌਜੂਦ ਹਾਂ ਹੁਸ਼ਿਆਰਪੁਰ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ doctors ਦੇ ਵੱਲੋਂ, ਵੈਟਨਰੀ doctors ਦੇ ਵੱਲੋਂ ਸਰਕਾਰ ਦੇ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਹੁਣ ਜਿਹੜਾ ਕਿ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਸੋ ਗੱਲਬਾਤ ਵੀ ਜਿਹੜੀ ਕਿ ਕਰਾਂਗੇ ਹੁਣ। ਸਰ, ਅੱਜ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ ਵੈਟਨਰੀ ਹਸਪੀਟਲ ਵਿਖੇ, ਕੀ ਕੁਝ ਕਾਰਨ ਹੈ, ਕੀ ਕੁਝ ਲੋੜ ਪੈ ਗਈ ਜੀ?
ਸਰ, ਮੈਂ ਆਪ ਜੀ ਦੇ ਮਾਧਿਅਮ ਆਪ ਤੁਹਾਡੇ ਦਰਸ਼ਕਾਂ ਨੂੰ ਇਹ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਜੋ ਕਿ ਸਾਡਾ ਮੁੱਢਲਾ ਸਕੇਲ ਛਪੰਜਾ ਹਜ਼ਾਰ ਇੱਕ ਸੌ ਹੁੰਦਾ ਸੀਗਾ, ਉਹ ਇਸ ਸਰਕਾਰ ਨੇ ਜਾਂ ਕਈ ਪਿਛਲੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਰਾਹੀਂ ਰੱਦ ਕਰ ਦਿੱਤਾ। ਉਸ ਤੋਂ ਬਾਅਦ ਜਿੰਨੀਆਂ ਵੀ ਜੁਆਇਨਿੰਗਾਂ ਹੋਈਆਂ, ਉਹ ਨਵੇਂ ਸਕੇਲ ਜੋ ਕਿ ਸੰਤਾਲੀ ਹਜ਼ਾਰ ਛੇ ਸੌ ਹੈ, ਉਸ 'ਤੇ ਹੋਈਆਂ ਹੈ। ਉਸ ਕਾਰਨ ਕੀ ਨਾਮ ਹੈ, ਬਹੁਤ ਹੀ ਭਾਰੀ ਵਿੱਤੀ ਘਾਟਾ ਸਾਨੂੰ ਸਾਰਿਆਂ ਨੂੰ ਹੋਇਆ ਹੈ। ਇਸ ਤੋਂ ਇਲਾਵਾ ਸਰਕਾਰ ਨੇ ਚਾਰ ਨੌ ਚੌਦਾਂ ਜੋ ਕਿ ਸਾਨੂੰ ਵੈਟ ਮੈਡੀਕਲ ਅਫਸਰਾਂ ਦੇ ਬਰਾਬਰ ਮਿਲਦਾ ਸੀ, ਉਹ ਵੀ ਬੰਦ ਕਰ ਦਿੱਤਾ ਗਿਆ ਹੈ। H R A on N P A, ਇਹ ਵੀ ਸਾਡੀ ਇੱਕ ਮੁੱਖ ਮੰਗ ਹੈ ਜੋ ਕਿ ਬੰਦ ਕਰ ਦਿੱਤੀ ਗਈ ਹੈ। ਇੱਕ ਅਸੀਂ ਹੋਰ ਮੰਗ ਕਰਦੇ ਹਾਂ, ਚੌਥੀ ਮ- ਜੋ ਕਿ ਸਾਡੀ ਚੌਥੀ ਮੰਗ ਹੈ, ਉਹ ਹੈ ਪ੍ਰੋਬੇਸ਼ਨ ਦੌਰਾਨ ਫੁੱਲ ਪੇ। ਇਹ ਚਾਰ ਮੰਗਾਂ ਕਰਕੇ ਅਸੀਂ ਪੰਜ ਸਾਲ ਤੋਂ ਜੂਝ ਰਹੇ ਹਾਂ। ਸਾਰੇ ਵੈਟਨਰੀ ਅਫਸਰ ਇਸ ਕਰਕੇ ਬਿਲਕੁਲ ਆਪਣਾ ਲੱਗੇ ਹੋਏ ਨੇ, ਸੰਘਰਸ਼ ਦੇ ਰਾਹ 'ਤੇ ਤੁਰੇ ਹੋਏ ਨੇ। ਇਸ ਲਈ ਆਪਾਂ ਕਈ ਧਰਨੇ ਪ੍ਰਦਰਸ਼ਨ ਵੀ ਕਰ ਚੁੱਕੇ ਹਾਂ ਪਹਿਲਾਂ। ਸਰ, ਮੰਤਰੀਆਂ ਨਾਲ ਬਹੁਤ ਮੀਟਿੰਗ ਕਰ ਚੁੱਕੇ ਹਾਂ, ਸੈਕਟਰੀ ਸਾਹਿਬ ਨਾਲ ਬਹੁਤ ਮੀਟਿੰਗ ਕਰ ਚੁੱਕੇ ਹਾਂ, ਪਰ ਕੋਈ ਵੀ ਉਹਨਾਂ ਵੱਲੋਂ ਜਵਾਬ ਨਾ ਆਉਣ ਕਰਕੇ ਸਾਨੂੰ ਇਹ ਕਦਮ ਚੁੱਕਣੇ ਪੈ ਰਹੇ ਆ।
ਜੀ ਸਰ, ਮੀਟਿੰਗ ਤੁਸੀਂ ਕਰ ਚੁੱਕੇ ਹੋ, ਉਹਨਾਂ ਦਾ ਕੀ ਆਸ਼ਵਾਸਨ ਹੁੰਦਾ ਹੈ ਜਦੋਂ ਤੁਸੀਂ ਸਮੱਸਿਆ ਦੱਸਦੇ ਹੋ, ਉਹ ਕੀ ਕੁਝ ਰਿਪਲਾਈ ਕਰਦੇ ਨੇ?
ਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਅਸੀਂ ਮੀਟਿੰਗ ਕੀਤੀ ਆ, ਉਹ 'ਚ ਸਾਨੂੰ ਇਹੀ ਕਿਹਾ ਜਾਂਦਾ ਵਾ ਕਿ ਤੁਹਾਡੀ ਮੰਗਾਂ ਬਿਲਕੁਲ ਜਾਇਜ਼ ਆ। ਅਤੇ ਮੈਂ ਤੁਹਾਡਾ ਧਿਆਨ ਇਹ ਵੀ ਇਸ ਗੱਲ ਵੱਲ ਵੀ ਲਿਆਉਣਾ ਚਾਹੂੰਗਾ ਕਿ ਜਿਹੜੀ ਪੇ ਪੈਰਿਟੀ ਹੈ ਸਾਡੀ ਮੈਡੀਕਲ ਅਫਸਰਾਂ ਨਾਲ, ਉਹ ਸਾਨੂੰ ਸਰਕਾਰਾਂ ਨੇ ਨਹੀਂ, ਸੁਪਰੀਮ ਕੋਰਟ ਜੀ ਸੁਪਰੀਮ ਕੋਰਟ ਨੇ ਦਿੱਤੀ ਸੀਗੀ, ਅਤੇ ਤਾਂ ਵੀ ਸਾਡੇ ਨਾਲ ਇੱਦਾਂ ਕਰ ਰਹੇ ਨੇ ਇਹ।
ਨਹੀਂ ਸਰ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦਾ ਜਿਹੜਾ ਕਿ ਪਾਲਣ ਨਹੀਂ ਹੋ ਰਿਹਾ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਜੀ ਬਿਲਕੁਲ, ਇਹ ਸੁਪਰੀਮ ਕੋਰਟ ਨੇ ਬਤਾਲੀ ਸਾਲ ਪਹਿਲਾਂ ਐਸਟੈਬਲਿਸ਼ ਕੀਤੀ ਸੀਗੀ ਸਾਡੀ ਪੇ ਪੈਰਿਟੀ, ਉਹ ਇਹਨਾਂ ਨੇ ਤੋੜ ਦਿੱਤੀ ਆ। ਅਤੇ ਇਹ ਸਰਕਾਰ ਨੇ ਜਿਹੜੀ ਵੀ ਮੀਟਿੰਗ ਹੋਈ ਆ ਸਾਡੀ, ਉਹਦੇ ਵਿੱਚ ਸਾਨੂੰ ਲਾਰਾ ਲਾ ਦਿੱਤਾ ਜਾਂਦਾ ਆ ਕਿ ਅਸੀਂ ਬਿਲਕੁਲ ਤੁਹਾਡੇ ਨਾਲ ਹਾਂ, ਤੁਹਾਡੀਆਂ ਮੰਗਾਂ ਜਾਇਜ਼ ਨੇ ਅਤੇ ਅਸੀਂ ਜਲਦੀ ਕਰ ਦਾਂਗੇ।
ਸਰ, ਕਿੰਨੀ ਕੁ ਵਾਰੀ ਮੀਟਿੰਗ ਹੋ ਚੁੱਕੀ ਹੈ, ਜਿਹੜੀ ਕਿ ਲਾਰੇਬਾਜ਼ੀ ਕਿੰਨੀ ਕੁ ਵਾਰੀ ਉਹਨਾਂ ਦੇ ਵੱਲੋਂ ਕੀਤੀ ਗਈ?
ਇਹ ਜੀ ਸਾਡੀ ਜਿਹੜੀ ਸਟੇਟ ਲੈਵਲ ਬਾਡੀ ਹੈ, ਉਹਨਾਂ ਨੇ ਚਾਰ ਚਾਰ ਤੋਂ ਪੰਜ ਵਾਰੀ ਮੀਟਿੰਗ ਕੀਤੀ ਹੈ। ਅਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਸਾਡਾ ਧਰਨਾ ਅੱਗੇ ਲੱਗਿਆ ਆ, ਅਸੀਂ ਇੱਕ ਧਰਨਾ ਲਾ ਚੁੱਕੇ ਹਾਂ ਆਪਣੇ ਸਦਰ ਦਫ਼ਤਰ ਮੋਹਾਲੀ ਸੈਕਟਰ ਸਤਾਹਠ 'ਚ, ਅਤੇ ਉਸ ਤੋਂ ਬਾਅਦ ਅਸੀਂ ਲਗਾਇਆ ਇੱਕ ਧਰਕਾ ਧਰਨਾ ਜਿੱਥੇ ਸਾਡੇ ਮਾਨਯੋਗ bhagwant mann ਜੀ, ਜਿਨ੍ਹਾਂ ਨੇ ਆਪਣਾ ਸ਼ੁਰੂ ਕੀਤਾ ਸੀਗਾ ਕੰਮ ਸਰਕਾਰ ਦਾ, ਜਿੱਥੇ ਆਪਣੀ ਸ਼ਪਥ ਲਈ ਸੀ ਖਟਕੜ ਕਲਾਂ, ਅਸੀਂ ਉੱਥੇ ਵੀ ਧਰਨਾ ਲਾਇਆ ਅਤੇ ਉੱਥੇ ਵੀ ਸਾਨੂੰ ਬਹੁਤ ਸਰਕਾਰ 'ਤੇ ਪਿਆ, ਲੇਕਿਨ ਹੜ੍ਹਾਂ ਕਰਕੇ ਸਾਨੂੰ ਥੋੜ੍ਹਾ ਜਿਹਾ ਕੰਮ ਰੋਕਣਾ ਪਿਆ ਕਿਉਂਕਿ ਸਾਡੀ ਜ਼ਰੂਰਤ ਬਹੁਤ ਜ਼ਿਆਦਾ ਸੀਗੀ ਪਸ਼ੂ ਪਾਲਕਾਂ ਨੂੰ। ਹੜ੍ਹਾਂ ਕਰਕੇ ਅਸੀਂ ਆਪਣਾ ਕੰਮ ਰੋਕਿਆ, ਦੁਬਾਰਾ ਗਏ ਆਪਾਂ ਧਰਨਿਆਂ ਤੋਂ ਬੰਦ ਕੀਤਾ, ਪਰ ਸਰਕਾਰ ਨੇ ਬਿਲਕੁਲ ਵੀ ਇਸ ਚੀਜ਼ ਦੀ ਨਹੀਂ ਸਮਝੀ ਕਿ ਬੰਦੇ ਲੱਗੇ ਹੋਏ ਨੇ, ਇਹਨਾਂ ਨੇ ਫਿਰ ਉਹੀ ਕੀਤਾ। ਉਸ ਤੋਂ ਬਾਅਦ ਅਸੀਂ ਜਿਮਨੀ ਚੋਣ 'ਚ ਤਰਨ ਤਾਰਨ ਸਾਹਿਬ ਉੱਥੇ ਵੀ ਗਏ, ਉੱਥੇ ਵੀ ਅਸੀਂ ਧਰਨਾ ਲਾਇਆ, ਅਤੇ ਉਸ ਤੋਂ ਬਾਅਦ ਫਿਰ ਵੀ ਇਹਨਾਂ ਨੇ ਕੋਈ ਕੰਨ 'ਤੇ ਜੂੰ ਨਹੀਂ ਰੇਂਗੀ, ਅਤੇ ਇਸ ਕਰਕੇ ਅੱਜ ਅਸੀਂ ਦੁਬਾਰਾ ਤੋਂ ਮੁੜ ਸੰਘਰਸ਼ ਦੀ ਤਿਆਰੀ ਕਰਕੇ ਅਤੇ ਸਟੇਟ ਲੈਵਲ ਧਰਨੇ ਲਾ ਰਹੇ ਹਾਂ।
ਤੇ ਸਰ, ਹੁਣ ਇਹ ਧਰਨਾ ਪੂਰਨ ਤੌਰ ਤੇ ਕੰਮ ਬੰਦ ਰੱਖਿਆ ਗਿਆ ਹੈ ਜੀ ਸਾਰਿਆਂ ਵੱਲੋਂ, ਤੇ ਕਿੰਨੀ ਦੇਰ ਤੱਕ ਇਹ ਜਿਹੜਾ ਕਿ ਪ੍ਰਦਰਸ਼ਨ ਹੈ ਜੀ ਚੱਲੇਗਾ?
ਜੀ, ਅਸੀਂ ਆਪਣੇ ਸਟੇਟ ਲੈਵਲ ਆਪਣੇ ਪੋਲੀਕਲੀਨਿਕਾਂ 'ਚ ਧਰਨੇ ਲਗਾ ਰਹੇ ਹਾਂ ਸਵੇਰੇ ਦਸ ਤੋਂ ਤਿੰਨ ਵਜੇ ਤੱਕ, ਅਤੇ ਇਹ ਅੱਜ ਅਤੇ ਕੱਲ੍ਹ ਬੰਦ ਰਹੇਗਾ। ਅਤੇ ਇਸ ਤਰ੍ਹਾਂ ਇਸ ਟਾਈਮ ਕੋਈ ਵੀ ਵੈਟਨਰੀ ਅਫਸਰ ਕੋਈ ਵੀ ਆਪਣੀ ਸੇਵਾਵਾਂ ਬਿਲਕੁਲ ਬੰਦ ਰੱਖੀਆਂ ਹੋਈਆਂ ਨੇ, ਅਤੇ ਅਸੀਂ ਚਾਹੁੰਦੇ ਹਾਂ ਕਿ ਸ਼ਾਇਦ ਇਸ ਤਰੀਕੇ ਨਾਲ ਹੀ ਸਰਕਾਰ ਦਾ ਧਿਆਨ ਸਾਡੇ ਵੱਲ ਆ ਸਕੇ।
ਤੇ ਸਰ, ਫਿਰ ਜੇ ਹੁਣ ਵੀ ਨਹੀਂ ਹੱਲ ਹੁੰਦਾ ਕੋਈ, ਫਿਰ ਅਗਲਾ ਫਰਦਰ ਸਟੈਪ ਕੀ ਰਹੇਗਾ, ਅਗਲਾ ਕੀ ਕੁਝ ਉਲੀਕਿਆ ਜਾਵੇਗਾ?
ਜੀ, ਇਹ ਸਾਡੀ ਸਟੇਟ ਬਾਡੀ ਫੈਸਲਾ ਕਰੇਗੀ, ਪਰ ਅਸੀਂ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਆਪਣੇ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਅਤੇ bhagwant mann ਸਾਹਿਬ ਨੂੰ ਵੀ ਕਿ ਆਪਣਾ ਇਸ ਗੱਲ ਵੱਲ ਧਿਆਨ ਦੇਣ ਅਤੇ ਤਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਤਾਂ ਕਿ ਅਸੀਂ ਆਪਣੇ ਕੰਮ ਵੱਲ ਧਿਆਨ ਦੇ ਸਕੀਏ, ਇੱਦਾਂ ਆਪਣਾ ਵੀ ਅਤੇ ਲੋਕਾਂ ਦਾ ਵੀ ਮਤਲਬ ਕਿ ਟਾਈਮ ਵੇਸਟ ਨਾ ਕਰੀਏ।
ਸੋ ਇਹ ਵੈਟਨਰੀ doctors ਤੇ ਮੁਲਾਜ਼ਮਾਂ ਦੇ ਨਾਲ ਜਿਹੜੀ ਕਿ ਗੱਲਬਾਤ ਵੀ ਕੀਤੀ ਗਈ ਹੈ, ਆਪਣਾ ਧਰਨਾ ਪ੍ਰਦਰਸ਼ਨ ਉਹਨਾਂ ਦੇ ਵੱਲੋਂ ਜਦ ਤੱਕ ਉਹਨਾਂ ਦੀਆਂ ਮੰਗਾਂ ਹੱਲ ਨਹੀਂ ਹੁੰਦੀਆਂ, ਸੀਨੀਅਰ ਅਥਾਰਟੀਜ਼ ਦੇ ਨਾਲ ਗੱਲ ਕਰਕੇ ਇੰਜ ਹੀ ਜਾਰੀ ਰੱਖਿਆ ਜਾਵੇਗਾ।